Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਦੇਸ਼ ਵਿੱਚ ਵਿਧਾਨ ਸਭਾ ਦੀਆਂ ਸੱਤ ਰਾਜਾਂ ਵਿੱਚ ਤੇਰਾਂ ਉਪ ਚੋਣਾਂ ਜਿਹੜੀਆਂ ਹੋਈਆਂ, ਉਹਨਾਂ ਵਿੱਚ ਬਹੁਤੀਆਂ ਦੇ ਵਿੱਚ congress ਜਾਂ ਕਹਿ ਲਈਏ ਇੰਡੀਆ ਨੂੰ ਗੱਠਜੋੜ ਨੂੰ ਸਫਲਤਾ ਮਿਲੀ ਹੈ ਤੇ ਇੱਕ ਸੀਟ ਜਿਹੜੀ ਬਿਹਾਰ ਦੀ ਉਹ ਐਨਡੀਏ ਦੇ ਹਿੱਸੇ ਆਈ ਹੈ। ਤੇ ਖਾਸ ਕਰਕੇ ਜੇ ਅਸੀਂ ਪੰਜਾਬ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੀਏ ਤਾਂ ਇੱਥੋਂ ਦੀ ਜਿਹੜੀ ਜਲੰਧਰ ਵੈਸਟ ਦੀ ਸੀਟ ਹੈ, ਉੱਥੋਂ aamaadmiparty ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਤੇ ਇਹ ਸਫਲਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਈ ਬੜੀ ਰਾਹਤ ਵਾਲੀ ਗੱਲ ਹੈ। ਅੱਜ ਪਾਰਟੀ ਦੇ ਵਿੱਚ ਪੂਰੇ ਜਸ਼ਨ ਮਨਾਏ ਜਾ ਰਹੇ, ਲੱਡੂ ਵੰਡੇ ਜਾ ਰਹੇ, ਪਰ ਨਾਲ ਦੀ ਨਾਲ ਇਹ ਵੀ ਹੈਗਾ ਕਿ ਜਿਸ ਢੰਗ ਨਾਲ aamaadmiparty ਦੇ ਅੰਦਰ ਕਾਟੋ ਕਲੇਸ਼ ਚੱਲ ਰਿਹਾ ਤੇ ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਅਕਸਰ ਇਹ ਕਹਿੰਦੀਆਂ ਸੀਗੀਆਂ ਕਿ ਜਲੰਧਰ ਦਾ ਚੋਣ ਨਤੀਜਾ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਬੜਾ ਵੱਡਾ ਫੇਰ ਬਦਲ ਹੋਏਗਾ, bhagwantmann ਨੂੰ ਅਸਤੀਫਾ ਦੇਣਾ ਪੈ ਸਕਦਾ, ਪਰ ਉਹ ਸਾਰੀਆਂ ਗੱਲਾਂ ਤਾਂ ਧਰੀਆਂ ਧਰਾਈਆਂ ਰਹਿ ਗਈਆਂ। ਪਰ ਉੱਥੇ ਜਿਹੜੀ ਦਿਲਚਸਪ ਗੱਲ ਵਾਪਰੀ ਕਿ ਜਿੱਥੇ aamaadmiparty ਦੇ ਉਮੀਦਵਾਰ ਨੂੰ ਪਚਵੰਜਾ ਹਜ਼ਾਰ ਤੋਂ ਉੱਪਰ ਵੋਟ ਮਿਲੀ ਹੈ, ਇਹ ਪਚਵੰਜਾ ਹਜ਼ਾਰ ਤੇ ਦੋ ਸੌ ਛਿਆਲੀ ਵੋਟਾਂ ਮਿਲੀਆਂ, ਤੇ ਇਸ ਤਰ੍ਹਾਂ ਹੀ ਜਿਹੜਾ bjp ਦਾ ਉਮੀਦਵਾਰ ਹੈ ਸੀਤਲ ਅੰਗੁਰਾਲ, ਉਹਨੂੰ ਮਿਲੀਆਂ ਸਤਾਰਾਂ ਹਜ਼ਾਰ ਨੌ ਸੌ ਤੇ ਛੱਬੀ ਵੋਟਾਂ। ਔਰ ਇਸ ਤਰ੍ਹਾਂ ਹੀ ਜਿਹੜਾ ਹੈ ਸੁਰਿੰਦਰ ਕੌਰ ਜਿਹੜੀ ਕਿ congress ਦੀ ਉਮੀਦਵਾਰ ਸੀ, ਉਸ ਨੂੰ ਸੋਲਾਂ ਹਜ਼ਾਰ ਤੇ ਸੱਤ ਸੌ ਸਤਵੰਜਾ ਵੋਟਾਂ ਮਿਲੀਆਂ। ਦਿਲਚਸਪ ਗੱਲ ਇਹ ਹੈ ਕਿ akalidal ਦੀ ਜਿਹੜੀ ਅਫੀਸ਼ੀਅਲ ਉਮੀਦਵਾਰ ਪਹਿਲਾਂ ਡਿਕਲੇਅਰ ਕੀਤੀ ਗਈ ਸੀ ਸ਼੍ਰੋਮਣੀ akalidal ਵੱਲੋਂ, ਬੀਬੀ ਸਰਜੀਤ ਕੌਰ, ਤੇ ਜਿਸ ਨੂੰ ਤੱਕੜੀ ਦਾ ਚੋਣ ਨਿਸ਼ਾਨ ਵੀ ਦੇ ਦਿੱਤਾ ਗਿਆ ਸੀ, ਪਰ ਬਾਅਦ ਵਿੱਚ ਪਾਰਟੀ ਪ੍ਰਧਾਨ ਨੇ ਉਸ ਨੂੰ ਡਿਸਓਨ ਕਰਤਾ ਤੇ ਪਾਰਟੀ ਦੀ ਜਿਹੜੀ ਹਮਾਇਤ ਸੀ ਉਹ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਿੰਦਰ ਲਾਖਾ ਨੂੰ ਦੇ ਦਿੱਤੀ। ਪਰ ਇਹਨਾਂ ਦੋਨਾਂ ਉਮੀਦਵਾਰਾਂ ਨੂੰ ਜਿਹੜੀਆਂ ਵੋਟ ਪਈ ਹੈ, ਬੀਬੀ ਸਰਜੀਤ ਕੌਰ ਨੂੰ ਬਾਰਾਂ ਸੌ ਬਿਆਲੀ ਵੋਟਾਂ ਪਈਆਂ ਤੇ ਬਿੰਦਰ ਲਾਖਾ ਨੂੰ ਜਿਹੜੀਆਂ ਉਹ ਲਗਭਗ ਸੱਤ ਸੌ ਚੌਂਤੀ ਵੋਟਾਂ ਪਈਆਂ। ਤਾਂ ਇਹ ਜੇ ਵਿਰੋਧੀਆਂ ਦੀਆਂ ਸਾਰੀਆਂ ਵੋਟਾਂ ਵੀ ਰਲਾ ਲਈਆਂ ਜਾਣ ਤਾਂ ਵੀ ਜਿਹੜੀਆਂ ਇਹ aamaadmiparty ਦਾ ਜਿਹੜਾ ਜੇਤੂ ਉਮੀਦਵਾਰ ਹੈ ਮਹਿੰਦਰ ਭਗਤ, ਉਹਦੇ ਬਰਾਬਰ ਨਹੀਂ ਹੁੰਦੀਆਂ। ਪਰ ਇੱਕ ਇਹਦੇ ਵਿੱਚ ਸਭ ਤੋਂ ਜਿਹੜੀ ਹੈਰਾਨੀ ਵਾਲੀ ਗੱਲ ਹੈ ਕਿ akalidal ਦੀ ਵੋਟ ਕੀ bjp ਦੇ ਉਮੀਦਵਾਰ ਨੂੰ ਪਈ, ਕੀ ਉਹ aamaadmiparty ਦੇ ਉਮੀਦਵਾਰ ਨੂੰ ਪਈ, ਇਹ ਸਾਰਾ ਜਿਹੜਾ ਹੈਗਾ ਇਹ ਨੋਟ ਕਰਨ ਵਾਲੀ ਗੱਲ ਹੈ, ਇਹ ਦੇਖਣ ਵਾਲੀ ਗੱਲ ਹੈ। ਇਸ ਦਾ ਹੁਣ ਪਤਾ ਜਿਹੜਾ ਹੌਲੀ ਹੌਲੀ ਲੱਗੇਗਾ। ਪਰ ਇਹ ਜ਼ਰੂਰ ਹੈ ਕਿ akalidal ਇੱਕ ਵਾਰੀ ਤਾਂ ਪੂਰਾ ਹਾਸ਼ੀਏ ਤੇ ਚਲੇ ਗਿਆ। ਉਹਦਾ ਕਾਰਨ ਹੈ ਕਿ ਦੋਨਾਂ ਧੜਿਆਂ ਨੇ ਆਪੋ ਆਪਣਾ ਉਮੀਦਵਾਰ ਅਪਣਾ ਲਿਆ। ਬਾਗੀ ਧੜਾ ਜਿਹੜਾ ਸੀ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਇਹਨਾਂ ਨੇ ਬੀਬੀ ਸਰਜੀਤ ਕੌਰ ਨੂੰ ਜਿਹੜੀ akalidal ਦੀ ਪਹਿਲਾਂ ਅਫੀਸ਼ੀਅਲ ਉਮੀਦਵਾਰ ਸੀ ਉਸ ਨੂੰ ਅਪਣਾਇਆ, ਤੇ ਬਹੁਜਨ ਸਮਾਜ ਪਾਰਟੀ ਦਾ ਬਿੰਦਰ ਲਾਖਾ ਜਿਹੜਾ ਉਮੀਦਵਾਰ ਸੀ ਉਸ ਨੂੰ ਜਿਹੜਾ ਸ਼੍ਰੋਮਣੀ akalidal sukhbirbadal ਨੇ ਬਣਾਇਆ। ਸੋ ਇਹ ਦੇਖਣ ਵਾਲੀ ਗੱਲ ਹੈ ਕਿ akalidal ਦੀ ਵੋਟ ਜਿਹੜੀ ਆ ਉਹ ਕਿੱਥੇ ਚਲੀ ਗਈ, ਕਿਹਨੂੰ ਪੈ ਗਈ, ਕਿੱਧਰ ਚਲੀ ਗਈ, ਜਾਂ akalidal ਇੰਨਾ ਹੀ ਹਾਸ਼ੀਏ ਤੇ ਚਲੇ ਗਿਆ ਕਿ ਉਹਦੀ ਬੇਨਤੀ ਤੇ ਉਹਦੀ ਅਪੀਲ ਤੇ ਕੋਈ ਵੋਟ ਹੀ ਨਹੀਂ ਪੈ ਰਹੀ। ਸੋ ਇਹ ਸਾਰੇ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦਾ ਕਿ ਇਹ ਸਾਰੇ ਰਾਜਨੀਤੀ ਦੇ ਉਤਰਾਵਾਂ ਚੜ੍ਹਾਵਾਂ ਨੂੰ ਦੇਖਣ, ਉਹਨਾਂ ਨੂੰ ਰਿਪੋਰਟ ਕਰਨ, ਉਹਨਾਂ ਦੇ ਅਰਥ ਲੈਣ ਦਾ ਬੜਾ ਲੰਬਾ ਤਜਰਬਾ ਹੈ ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਇਹ ਜੋ ਕੁਛ ਜਲੰਧਰ ਦੇ ਵਿੱਚ ਪੱਛਮੀ ਚ ਵਾਪਰਿਆ, ਇਹ ਬਿਲਕੁਲ ਜਿਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਲੋਕ ਸਭਾ ਚੋਣਾਂ 'ਚ ਜਿਸ ਤਰ੍ਹਾਂ bhagwantmann ਨੇ ਬੜਾ ਦਾਅਵਾ ਕੀਤਾ ਸੀ ਕਿ ਤੇਰਾਂ ਜ਼ੀਰੋ ਹੋਊਗੀ, ਪਰ ਤੇਰਾਂ ਜ਼ੀਰੋ ਦੀ ਥਾਂ ਤੇ ਤਿੰਨ ਹੀ ਰਹਿ ਗਈਆਂ। ਤੇ ਇੱਥੇ ਜਿਸ ਤਰ੍ਹਾਂ ਉਹਨੂੰ ਸਫਲਤਾ ਮਿਲੀ ਹੈ ਤੇ ਕੀ ਲੱਗਦਾ ਹੈ ਕਿ ਇਹਦੇ ਨਾਲ ਜਿਹੜੀ ਲੋਕ ਸਭਾ 'ਚ ਉਹਨੂੰ ਹਾਰ ਹੋਈ ਸੀ ਜਾਂ ਉਹਦੇ ਤੇ ਜਿਸ ਤਰ੍ਹਾਂ ਦੀ ਜ਼ਿੰਮੇਵਾਰੀ ਪੈ ਰਹੀ ਸੀ ਉਸ ਤੋਂ ਉਹਨੂੰ ਕੁਝ ਰਾਹਤ ਮਿਲੇਗੀ? ਇਹ ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਇਹ ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਜਿਹੜੀ ਇਹ ਜਲੰਧਰ ਦੇ ਚੋਣ ਦੇ ਨਤੀਜੇ ਆਏ ਆ?
ਦੇਖੋ, ਇੱਕ ਗੱਲ ਤਾਂ ਕਾਫੀ ਦਿਨਾਂ ਦੀ ਕਲੀਅਰ ਹੋ ਗਈ ਸੀ ਵੀ ਇੱਥੇ aamaadmiparty ਜਿੱਤੇਗੀ। ਇੱਕ ਤਾਂ ਇੱਥੇ bhagwantmann ਨੇ ਆਪਣੀ ਇੱਜ਼ਤ ਦਾ ਸਵਾਲ ਬਣਾ ਕੇ ਚੀਫ ਮਿਨਿਸਟਰ ਨੇ ਉੱਥੇ ਆ ਕੇ ਡੇਰਾ ਹੀ ਲਾਤਾ ਤੇ ਉਹ ਸਾਰਾ ਪਰਿਵਾਰ ਆਪਦੇ ਮਾਤਾ, ਉਹਦੀ ਮਾਤਾ, ਭੈਣ, ਇਹ ਸਾਰੇ ਉੱਥੇ ਬੈਠ ਕੇ ਘਰ ਬਦਲ ਲਿਆ। ਉਹਦੀ ਵਾਈਫ ਵੀ ਇਸ ਵਾਰ ਗਈ ਹੈ ਲੋਕਾਂ ਤੋਂ ਵੋਟਾਂ ਮੰਗਣ। ਚਲੋ ਇਹ ਠੀਕ ਹੈ, ਹੱਕ ਹੈ ਸਾਰੀ ਗੱਲ ਦਾ, ਪਰ ਉਹਨੂੰ ਇਹ ਸੀਗਾ ਵੀ ਜੇ ਮੈਂ ਹਾਰਦਾ ਤਾਂ ਅਸੀਂ, ਜੇ aamaadmiparty ਹਾਰਦੀ ਹੈ ਤਾਂ ਠੀਕ ਹੈ, ਡਰ ਸੀਗਾ bhagwantmann ਦੀ ਗੌਰਮੈਂਟ ਤੇ ਉਂਗਲਾਂ ਉੱਠਣੀਆਂ ਸ਼ੁਰੂ ਹੋ ਜਾਣਗੀਆਂ, ਤੇ ਇਸ ਕਰਕੇ ਉਹਨੇ ਪੂਰਾ ਜ਼ੋਰ ਸਾਰਾ ਲਾਇਆ। ਤੇ ਸਰਕਾਰ ਜਦੋਂ ਪਾਵਰ 'ਚ ਹੁੰਦੀ ਹੈ ਤੇ ਬਹੁਤ ਕੁਝ ਕਰ ਲੈਂਦੀ ਹੈ, ਉਹ ਬਹੁਤ ਕਰ ਸਕਦੀ ਹੈਗੀ, ਉਹਦੇ ਕੋਲ ਬਹੁਤ ਕੁਛ ਇਹੋ ਜਿਹਾ ਹੁੰਦਾ ਜਿਹਦਾ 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 ਉਹ ਫਾਇਦਾ ਉਠਾ ਸਕਦੀ ਹੈ ਤੇ ਉਹ ਉਠਾਉਂਦੇ ਆ। ਇਸ ਕਰਕੇ ਹੁੰਦਾ ਕਿ ਨਾ ਵੀ ਬਾਈ ਇਲੈਕਸ਼ਨ ਜਿਹੜੀ ਸਰਕਾਰ ਹੁੰਦੀ ਆ ਉਹ ਹਾਰਦੀ ਨਹੀਂ ਹੁੰਦੀ। ਬਾਈ ਇਲੈਕਸ਼ਨ ਹਾਰਨ ਦਾ ਮਤਲਬ ਉਹਦੀ ਸਰਕਾਰ ਦਾ ਸਰਕਾਰ ਦੇ ਦਾ ਮਤਲਬ ਕਿ ਵੀ ਜਿਹੜਾ ਪ੍ਰਭਾਵ ਆ ਉਹ ਬਿਲਕੁਲ ਘਟਦਾ ਜਾਂ ਉਹ ਖਤਮ ਹੋਣ ਵੱਲ ਜਾਂਦਾ। ਇਸ ਕਰਕੇ ਕੋਸ਼ਿਸ਼ ਇਹ ਹੁੰਦੀ ਹੈ ਵੀ ਉਹ ਜਿੱਤਿਆ ਹੀ ਜਾਵੇ, ਤੇ ਜਿੱਤਦੇ ਵੀ ਹੈ, bhagwantmann ਵੀ ਜਿੱਤ ਗਿਆ। ਦੂਜੀ ਗੱਲ ਇਹ ਕੈਂਡੀਡੇਟ ਵੀ ਭਗਤ, ਜਿਹੜਾ ਮਹਿੰਦਰ ਭਗਤ ਹੈ, ਚੁੰਨੀ ਲਾਲ ਮਿਨਿਸਟਰ ਸੀਗਾ, ਚੁੰਨੀ ਲਾਲ ਭਗਤ ਸੀਗਾ ਉਹਦਾ, ਇਹ ਉਹਦਾ ਮੁੰਡਾ, ਤੇ ਇਸ ਕਰਕੇ ਇਹ ਵੀ ਆਪਣੇ ਆਪ ਵਿੱਚ ਬੜੀ ਵੱਡੀ ਗੱਲ ਸੀ ਵੀ ਉਹ ਉੱਥੇ ਜਿਹੜੀ ਜਿਹੜੀ ਦਲਿਤ ਫੈਮਿਲੀ ਆ, ਭਗਤ ਭਗਤ ਫੈਮਿਲੀ, ਭਗਤ ਕੋਲੇ ਦੇ ਭਗਤ ਭਾਈਚਾਰਾ ਜ਼ਿਆਦਾ, ਇਹ ਵੀ ਇੱਕ ਇਸ ਕਰਕੇ ਇਹਨਾਂ ਨੇ ਸਾਰਾ ਚੁਣਿਆ ਤੇ ਉਹਨੂੰ ਲਾਲਚ ਲੂਲਚ ਦੇ ਕੇ, ਕਿਉਂਕਿ ਇਹ ਸਾਰੇ ਪਹਿਲਾਂ bjp ਦੇ ਬੰਦੇ ਸੀਗੇ।
ਚੁੰਨੀ ਲਾਲ ਭਗਤ ਦਾ ਮੁੰਡਾ ਹੈ ਜੀ। ਹਾਂਜੀ, ਭਗਤ ਭਾਈਚਾਰਾ ਜ਼ਿਆਦਾ ਉੱਥੇ।
ਇਹ ਇਹ ਹੈਰਾਨੀ ਵਾਲੀ ਗੱਲ ਹੈ ਵੀ ਜਿਹੜਾ ਆਮ ਆਦਮੀ ਆਪ ਦਾ ਜਿਹੜਾ ਜਿਹੜਾ ਉਹ ਸੀਤਲ ਅੰਗੁਰਾਲ ਸੀਗਾ, ਅੰਗੁਰਾਲ ਅੰਗੁਰਾਲ ਸੀਗਾ, ਉਹ ਤਾਂ aamaadmiparty ਤੋਂ ਜਿੱਤਾ ਸੀ, ਉਹ ਤਾਂ ਛੱਡ ਕੇ bjp ਜਾਂਦਾ ਰਿਹਾ ਤੇ bjp ਵਾਲੇ ਬੰਦੇ ਨੂੰ ਫਿਰ ਇਹਨਾਂ ਨੇ aamaadmiparty ਨੇ ਅਪਣਾ ਲਿਆ।
ਅੰਗੁਰਾਲ ਅੰਗੁਰਾਲ
ਇਹ ਇਸੇ ਤਰੀਕੇ ਦਾ ਮੌਕਾ ਪ੍ਰਸਤੀ ਜੀ ਚੱਲਦੀ ਹੈ, ਕੋਈ ਲੰਬਾ ਚੌੜਾ politics ਵਿੱਚ ਫਰਕ ਨਹੀਂ ਨਾ ਲੱਗਦਾ। ਅੱਛਾ, ਹੁਣ ਸਵਾਲ ਰਹਿ ਗਿਆ,
ਇਹ ਮਹਿੰਦਰ ਭਗਤ ਵੀ ਤਾਂ ਪਹਿਲਾਂ bjp ਚ ਰਿਹਾ ਜੀ, ਮਹਿੰਦਰ ਭਗਤ ਵੀ ਪਹਿਲਾਂ bjp ਚ
ਮਹਿੰਦਰ ਭਗਤ ਵੀ bjp ਚ ਰਿਹਾ ਤੇ ਉਹਦਾ ਫਾਦਰ ਵੀ ਚੁੰਨੀ ਲਾਲ ਭਗਤ ਵੀ ਰਿਹਾ bjp, ਇਸ ਕਰਕੇ ਤੇ ਇਹ ਸੀਤਲ ਇਹ ਪਹਿਲਾਂ ਦੂਜੀ ਪਾਰਟੀ 'ਚ ਰਿਹਾ, ਹੁਣ bjp 'ਚ ਆ ਗਿਆ।
ਜੀ।
ਸ਼ਾਇਦ ਇਹ ਪਹਿਲਾਂ ਵੀ bjp 'ਚ ਰਿਹਾ ਹੋਵੇ, ਤੇ ਰਿਹਾ ਹੋਇਆ bjp 'ਚ, ਤੇ ਇਸ ਕਰਕੇ ਬੈਕਗ੍ਰਾਉਂਡ ਸਾਰਿਆਂ ਦੀ ਰਲਦੀ ਮਿਲਦੀ ਸੀ ਤੇ ਇਹ ਇਹ ਹੁਣ ਪਾਰਟੀ ਦਾ ਫਾਇਦਾ ਹੋ ਗਿਆ, ਸੀਟਾਂ ਲੈ ਗਿਆ ਤੇ ਕਾਫੀ ਦਿਨਾਂ ਤੋਂ ਕਲੀਅਰ ਹੋ ਗਈ ਸੀ ਸੀਟ ਇਹ ਵੀ।
ਹਾਂ, ਰਿਹਾ ਹੋਇਆ, ਰਿਹਾ ਜੀ, ਰਿਹਾ ਜੀ।
ਹੁਣ ਰਹਿ ਗਿਆ ਸਵਾਲ aamaadmiparty ਤੇ ਬੀਐਸਪੀ। ਇਹ ਭਾਵੇਂ ਇੱਕ ਧੜੇ ਨੇ, ਬਾਗੀ ਧੜੇ ਨੇ ਜਿਹੜਾ ਪਹਿਲਾਂ ਅਫੀਸ਼ੀਅਲ candidate ਐਲਾਨਿਆ ਸੀ,
akalidal Akali akalidal ਤੇ ਬਸਪਾ ਦਾ ਤੇ ਸਵਾਲ ਹੈ ਜੀ ਤੁਸੀਂ।
ਹਾਂ, ਉਹਦਾ ਜਿਹੜਾ ਅਫੀਸ਼ੀਅਲ ਕੈਂਡੀਡੇਟ ਅਨਾਉਂਸ ਕੀਤਾ ਸੀ ਸਰਜੀਤ ਕੌਰ, ਬੀਬੀ ਸਰਜੀਤ ਕੌਰ, ਉਹ ਜਦੋਂ ਧੜਿਆਂ ਵਿੱਚ ਆਪਸ ਵਿੱਚ ਦੀ ਫਰਕ ਪੈ ਗਿਆ ਤਾਂ ਉਹਨੇ ਉਹਨਾਂ ਨੇ ਫਿਰ ਇਹ ਕਹਿੰਦੇ ਅਸੀਂ ਵਿਡਰਾ ਕਰਦੇ ਅਫੀਸ਼ੀਅਲੀ, sukhbirbadal ਨੇ ਪ੍ਰਧਾਨ ਪਾਰਟੀ ਦੇ ਨੇ ਇਹ ਅਨਾਉਂਸ ਕਰਤਾ ਸੀ।
ਹਾਂਜੀ ਜੀ,
ਤੇ ਦੂਜੇ ਧੜੇ ਨੇ ਬੈਠਣ ਨਹੀਂ ਦਿੱਤਾ, ਜਿਹੜਾ ਬਾਗੀ ਧੜਾ ਬੀਬੀ ਜਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ, ਇਹਨਾਂ ਨੇ ਬੈਠਣ ਨਹੀਂ ਦਿੱਤਾ। ਤੇ ਪਰ ਉਹਦੀ ਹਾਲਤ ਬੜੀ ਹਲਕੀ ਸੀਗੀ ਸਾਰੀ, ਤੇ ਇਸ ਕਰਕੇ ਹੀ ਡਿਸਓਨ ਕਰਨ ਦਾ ਕਾਰਨ ਵੀ ਇਹ ਲੱਗਦਾ akalidal ਵੱਲੋਂ ਵੀ ਉਹਨਾਂ ਨੂੰ ਪਤਾ ਸੀ ਹਾਰੇਗੀ, ਤੇ ਇਸ ਕਰਕੇ ਅਸੀਂ ਕਾਹਨੂੰ ਆਪਦੇ ਹੁਣ ਹਾਰਨ ਦੀ ਜ਼ਿੰਮੇਵਾਰੀ ਲੈਂਦੇ ਹਾਂ, ਤੋਂ ਵਿਡਰਾ ਕਰ ਗਏ ਸੀਗੇ ਘਰ akalidal ਦਾ। ਤੇ ਬਾਕੀ ਸਵਾਲ ਤਾਂ ਇਹ ਆ ਵੀ akalidal ਨੇ ਫਿਰ ਸ਼੍ਰੋਮਣੀ akalidal ਦੇ ਪ੍ਰਧਾਨ ਨੇ, ਇਹਨਾਂ ਨੇ ਤਾਂ ਫਿਰ ਸਪੋਰਟ ਦਿੱਤੀ ਸੀ ਬਸਪਾ ਨੂੰ, ਲਾਖਾ ਜਿਹੜਾ ਹੈ
ਹਾਂਜੀ, ਬਿੰਦਰ ਲਾਖਾ, ਬਿੰਦਰ ਲਾਖਾ,
ਸੁਰਿੰਦਰ ਲਾਖਾ, ਹਾਂਜੀ, ਤੇ ਉਹ ਲਾਖੇ ਨੂੰ ਦਿੱਤੀ, ਪਿੰਦਰ ਲਾਖੇ ਨੂੰ ਦਿੱਤੀ ਸੀ।
ਬਿੰਦਰ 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 ਲਾਖਾ
ਪਿੰਦਰ ਲਾਖੇ ਦਾ ਵੀ ਦੋਨਾਂ ਨੂੰ ਰਲ ਮਿਲ ਕੇ ਦੋ ਹਜ਼ਾਰ ਤੋਂ ਥੱਲੇ ਵੋਟ ਪਈ ਆ, ਸਰਜੀਤ ਕੌਰ ਨੂੰ ਤੇ ਲਾਖਾ ਨੂੰ। ਇਹ ਬੜੀ ਹੈਰਾਨੀ ਦੀ ਗੱਲ ਹੈ।
ਜੀ।
ਤੇ ਦੋਨੋਂ ਬੀਐਸਪੀ, ਜੇ akalidal ਦਾ ਵੀ ਉੱਥੇ ਬੇਸ ਗਿਆ ਤਾਂ ਬੀਐਸਪੀ ਦਾ ਵੀ ਗਿਆ, ਦੋਨਾਂ ਦੀ ਨੇ, ਕਿਉਂਕਿ ਬੀਐਸਪੀ ਦੀ ਵੀ ਲੀਡਰਸ਼ਿਪ ਬਹੁਤ ਮਾੜੀ ਹੈ, ਨੈਸ਼ਨਲ ਲੈਵਲ ਤੇ ਮਾੜੀ ਹੈ, ਤੇ ਪੰਜਾਬ 'ਚ ਪਹਿਲਾਂ ਵੀ ਨਹੀਂ ਕੋਈ ਉਹਦਾ ਕੁਛ ਹੋਇਆ, ਤੇ ਯੂਪੀ 'ਚ ਨਹੀਂ ਉਹ ਆਲਮੋਸਟ ਯੂਪੀ 'ਚ ਉਹਦਾ ਕੋਈ ਕਲਾਊਟ ਨਹੀਂ ਰਿਹਾ, ਕੋਈ ਜਿੱਤ ਨਹੀਂ ਹੋਈ। ਤੇ ਇਸ ਕਰਕੇ ਇੱਥੇ ਸਾਰੀ ਗੱਲ ਦੇ ਉੱਪਰਲੇ ਪਾਸੇ ਤੋਂ ਅਸਰ ਪੈਂਦਾ। ਤੇ akalidal ਦਾ ਜਿਹੜੀ ਆਪਸ ਵਿੱਚ ਦੀ ਲੜਾਈ ਚੱਲ ਰਹੀ ਹੈ ਉਹਦਾ ਬਹੁਤ ਵੱਡਾ ਅਸਰ ਹੈਗਾ ਹੀ ਹੈ। ਇਸ ਕਰਕੇ ਸਪਸ਼ਟ ਲੈਵਲ ਤੇ ਦੋਨੋਂ ਜਿਹੜੀਆਂ ਪੋਲੀਟੀਕਲ ਫਾਰਮੇਸ਼ਨ ਹੈ, ਬੀਐਸਪੀ ਤੇ akalidal, ਦੋਨਾਂ ਨੂੰ ਹੀ ਲੋਕਾਂ ਨੇ ਇਗਨੋਰ ਕੀਤਾ, ਕਿਉਂਕਿ ਲੋਕਾਂ ਦਾ ਇੱਕ ਪਰਸੈਪਸ਼ਨ।
ਕਿਤੇ ਨਾ ਕਿਤੇ ਸਿੱਧੂ ਸਾਹਿਬ ਇਹ ਵੀ ਨਹੀਂ ਲੱਗਦਾ ਕਿ ਲੋਕਾਂ ਨੇ ਅਕਾਲੀ ਆਗੂਆਂ ਦੀ ਜਿਹੜੀ ਅਪੀਲ ਸੀ ਜਾਂ ਅਕਾਲੀ ਆਗੂਆਂ ਨੇ ਜਾ ਕੇ ਜਿੱਥੇ ਹਮਾਇਤ ਕੀਤੀ ਉਸ ਨੂੰ ਗੌਲਿਆ ਤੱਕ ਨਹੀਂ?
ਬਿਲਕੁਲ ਬਿਲਕੁਲ ਗੌਲਿਆ ਤੱਕ ਵੀ ਨਹੀਂ, ਇਸ ਨੂੰ ਗੌਲਿਆ ਤੱਕ ਵੀ ਨਹੀਂ ਹੈਲੋ ਉਹਨਾਂ ਨੇ, ਲੋਕਾਂ ਨੇ ਇਹਨਾਂ ਦੀ ਪ੍ਰੈਜ਼ੈਂਸ ਨੂੰ ਵੀ ਨੋਟਿਸ ਨਹੀਂ ਲਿਆ ਵੀ ਇਹ ਇੱਥੇ ਪ੍ਰੈਜ਼ੈਂਸ ਹੈਗੇ ਆ ਤੇ ਖੜੀ ਆ, ਇਹ ਇੱਥੋਂ ਤੱਕ ਇੱਥੋਂ ਤੱਕ ਨੋਟਿਸ ਨਹੀਂ ਲਿਆ।
ਬਿਲਕੁਲ ਠੀਕ, ਬਿਲਕੁਲ ਠੀਕ।
ਇਸ ਕਰਕੇ ਇਹ ਬੜੀ ਬੜੀ ਮਾੜੀ ਗੱਲ ਹੈ, ਅਕਾਲੀ ਦਲ ਨੂੰ ਹੋਰ ਡਿਮੋਰਲਾਈਜ਼ ਕਰੇਗੀ। ਤੇ ਪਹਿਲਾਂ ਵੀ ਇਹ ਵੇ ਆਊਟ ਲੱਭ ਹੀ ਰਹੇ ਅਕਾਲੀ ਦਲ ਵਾਲੇ। ਅਕਾਲ ਤਖਤ ਦੇ ਜਥੇਦਾਰ ਵੱਲੋਂ ਜਿਹੜਾ ਦੋਨਾਂ ਧੜਿਆਂ ਨੂੰ ਕਾਲ ਕੀਤਾ ਜਾਂ ਮੀਟਿੰਗ ਕੀਤੀ ਹੈ ਪੰਦਰਾਂ ਤਰੀਕ ਨੂੰ, ਹੁਣ ਪਰਸੋਂ ਪਰਸੋਂ ਹੀ ਮੀਟਿੰਗ ਹੈ, ਪਰਸੋਂ ਹੀ ਮੀਟਿੰਗ ਹੈ।
ਪੰਦਰਾਂ ਜੁਲਾਈ ਦੀ ਪੰਦਰਾਂ ਜੁਲਾਈ ਦੀ ਮੀਟਿੰਗ ਸਿੰਘ ਸਾਹਿਬਾਨ ਦੀ ਸੱਦੀ ਹੈ
ਉਹਦੇ ਵਿੱਚ ਅਕਾਲੀ ਦਲ ਦਾ ਸਮਾਧਾਨ ਕੀ ਕਰਨਾ ਹੈ, ਉਸ ਵਿੱਚ ਸਮਝੌਤਾਵਾਦੀ ਕੋਈ ਇਹੋ ਜਿਹਾ ਤਰੀਕਾ ਤੌਰ ਤਰੀਕਾ ਕੱਢਣਗੇ ਜਿਹਦੇ ਵਿੱਚ ਕੋਈ ਕਮੇਟੀ ਬਣਾ ਦੇਣਗੇ ਜਾਂ ਕੋਈ ਇਸ ਕਿਸਮ ਦਾ ਕੋਈ ਹੋਰ ਜ਼ਿਆਦਾ ਇਨਕੁਆਇਰੀ ਕਮੇਟੀ ਬਣਾ ਦੇਣਗੇ, ਨਵੇਂ ਬੰਦੇ ਚੁਣ ਦੇਣਗੇ, ਸ਼ਾਇਦ ਦੋਨਾਂ ਵਾਲੇ ਪਾਸਿਓਂ ਬੰਦੇ ਲੈ ਕੇ ਸਮਝੌਤਾ ਕਰਾ ਦੇਣ। ਨਾ ਦੋਨੋਂ ਹੀ bjp ਨਾਲ ਜੁੜੇ ਹੋਏ ਆ ਦੋਨੋਂ ਧੜੇ, ਜਦ ਇੱਕ ਧੜਾ ਓਪਨ ਜਾਂਦਾ ਹੈਗਾ, ਦੂਜਾ ਧੜਾ ਵੀ ਅੰਦਰੋਂ ਅੰਦਰ ਹੀ ਇਹੀ ਉਮੀਦ ਰੱਖਦਾ ਵੀ bjp ਨਾਲ ਲੋੜ ਪੈਣ ਤੇ ਕੀਤਾ ਜਾ ਸਕੇ। ਤੇ ਇਹ ਇਸੇ ਕਰਕੇ ਦੋਨਾਂ ਦੀ ਹਾਲਤ ਖਰਾਬ ਹੈ, ਦੋਨਾਂ ਕੋਲੇ ਪਾਲਿਸੀ ਪ੍ਰੋਗਰਾਮ ਹੈ ਨਹੀਂ।
ਨਾ। ਸਿੱਖ ਸਾਹਿਬ, ਕਿਤੇ ਇਹ ਨਹੀਂ ਲੱਗਦਾ ਕਿ ਕਿਤੇ ਇਹ ਜਿਹੜੀ ਵੋਟ ਹੈ ਇਹ bjp ਦੇ ਉਮੀਦਵਾਰ ਨੂੰ ਪਈ ਹੈ ਅਕਾਲੀ ਦਲ ਵਾਲੀ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਨਾਲ ਨੇੜਤਾ ਬਣਾਉਣ ਦੇ ਲਈ ਦੋਨੋਂ ਧੜੇ ਇੱਕ ਦੂਜੇ ਤੋਂ ਅੱਗੇ ਲੰਘਣਾ ਚਾਹੁੰਦੇ।
ਹਾਂ, ਆ ਲੋਕ ਲੋਕ ਕਹਿੰਦੇ ਵੀ ਜਦੋਂ ਇਹ bjp ਦੇ ਤਾਂ ਪਿੱਛੇ ਲੱਗੂ ਬਣੇ ਹੋਏ ਆ, ਅਸੀਂ ਸਿੱਧੀ bjp ਨੂੰ ਕਿਉਂ ਨਾ ਵੋਟ ਪਾ ਦਈਏ। ਇਹ ਵੀ ਆ ਲੋਕਾਂ ਨੇ ਸਿੱਧੀ bjp ਦੇ ਧੜੇ ਨੂੰ ਗਈ ਹੈ। bjp ਤੇ congress ਦਾ ਕੋਈ ਲੰਬਾ ਚੌੜਾ ਫਰਕ ਹੈ ਨਹੀਂ, ਇੱਥੇ ਕੋਈ ਸੌ ਸੈਂਕੜਿਆਂ ਦਾ ਹੀ ਫਰਕ ਹੈ ਵੋਟ ਸ਼ੇਅਰ ਦਾ, ਜ਼ਿਆਦਾ ਲੰਬਾ ਫਰਕ ਹੈ, ਬਹੁਤ ਥੋੜਾ ਫਰਕ ਹੈ, ਇਸ ਕਰਕੇ ਬਰਾਬਰ ਜਿਹੇ ਹੀ ਖੜੇ ਆ।
ਹਾਂਜੀ, ਬਹੁਤ ਥੋੜਾ ਫਰਕ ਹੈ।
ਇਹ ਗਏ ਆ ਬਹੁਤੇ ਚੌਥੇ ਕੀ ਛੇ, ਬਹੁਤ ਜ਼ਿਆਦਾ ਥੱਲੇ ਗਏ ਆ ਦੋਨੋਂ, ਅਕਾਲੀ ਦਲ ਤੇ ਬੀਐਸਪੀ। ਤੇ ਇਸ
ਬੀਐਸਪੀ ਦਾ ਪੰਜਵੇਂ ਨੰਬਰ ਤੇ ਹੈ, ਅਕਾਲੀ ਦਲ ਜਿਹੜੀ ਸਰਜੀਤ ਕੌਰ ਆ ਉਹ ਚੌਥੇ ਨੰਬਰ ਤੇ ਹੈ, ਤੀਸਰੇ ਨੰਬਰ ਤੇ congress ਹੈ। ਇਹ ਪੋਜੀਸ਼ਨ ਹੈ।
ਫਰਕ ਬਹੁਤ ਆ। ਹੁਣ ਉਹ ਸੱਤ ਸੌ ਨੌ ਸੌ ਲੈ ਕੇ ਤੇ ਫੇਰ ਵੀ congress ਨੇ ਤਾਂ ਸੋਲਾਂ ਹਜ਼ਾਰ ਤੇ ਸੀਟ ਤਾਂ ਵੋਟਾਂ ਤਾਂ ਹੈਗੀ ਆ, ਇਹ ਫਰਕ ਬਹੁਤ ਜ਼ਿਆਦਾ ਫਰਕ ਹੈ।
ਜੀ ਜੀ ਜੀ
ਇਹ ਅਸੀਂ ਨੰਬਰ ਕਹਿ ਕੇ ਗੱਲ ਬੜੀ ਕਨਫਿਊਜ਼ਨ ਹੁੰਦੀ।
ਨਹੀਂ, congress ਦਾ ਉੱਥੇ ਇਹ ਵੀ ਨੁਕਸਾਨ ਹੋਇਆ ਨਾ ਜੀ, ਜਿਹੜੇ ਦੋ ਇਹਨਾਂ ਦੇ ਪ੍ਰਮੁੱਖ ਲੀਡਰ ਸੀਗੇ ਖਾਸ ਕਰਕੇ ਜਲੰਧਰ ਦੇ ਦੁਆਬੇ ਦੇ, ਮਹਿੰਦਰ ਸਿੰਘ ਕੇਪੀ ਤੇ ਸੰਤੋਖ ਸਿੰਘ ਚੌਧਰੀ ਦਾ ਪਰਿਵਾਰ, ਉਹ ਦੋਨੋਂ ਹੀ congress ਭਾਰਤੀ ਜਨਤਾ ਪਾਰਟੀ ਚਲੇ ਗਏ ਸੀ। ਇੱਕ ਅਕਾਲੀ ਦਲ ਚਲੇ ਗਿਆ ਮਹਿੰਦਰ ਸਿੰਘ ਕੇਪੀ, ਤੇ ਜਿਹੜੇ ਚੌਧਰੀ ਪਰਿਵਾਰ ਸੀ ਉਹ ਭਾਰਤੀ ਜਨਤਾ ਪਾਰਟੀ ਚਲੇ ਗਏ। ਇਸ ਦਾ ਵੀ ਨੁਕਸਾਨ ਹੋਇਆ congress.
ਹਾਂ, ਇਹ ਤਾਂ ਕਾਫੀ ਹੋਇਆ, ਕਾਫੀ ਹੋਇਆ। ਤੇ ਬਾਕੀ ਜੇ ਅਸੀਂ ਓਵਰਆਲ ਲਈਏ ਉਹ ਜ਼ਿਆਦਾ ਸ਼ੇਅਰ, ਉਹ ਗੱਲ ਠੀਕ ਹੈ ਸਾਰੀ। ਜੇ ਤੇ ਸੱਤ ਸਟੇਟਾਂ ਚੋਂ ਤੇਰਾਂ ਬਾਈ ਇਲੈਕਸ਼ਨ ਹੋਏ ਆ ਤੇਰਾਂ ਅਸੈਂਬਲੀਆਂ ਦੇ, ਉਹਦੇ ਵਿੱਚੋਂ ਜ਼ਿਆਦਾ ਇਹ ਇੰਡੀਆ ਗੱਠਜੋੜ ਨੇ ਜ਼ਿਆਦਾ ਲਈਆਂ। ਦੂਜੇ ਦੂਜੇ ਨੰਬਰ ਤੇ ਤੁਸੀਂ ਐਨ ਡੀ ਏ ਕੋਲ ਤਾਂ ਇੱਕ ਹੀ ਹੈ ਤੇ ਮੈਜੋਰਿਟੀ ਇਹੀ ਲੈ ਕੇ ਗਏ ਹੈ, congress ਲੈ ਕੇ ਗਈ ਹੈ ਜ਼ਿਆਦਾ।
ਹਾਂਜੀ, ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਜੇ ਕੋਈ ਤੁਹਾਡੀ ਇਸ ਪ੍ਰੋਗਰਾਮ ਬਾਰੇ ਰਾਏ ਹੋਵੇ, ਤੁਸੀਂ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਦੇ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ, ਸ਼ੁਕਰੀਆ।